ਹਾਂਜੀ ਸਰ, ਤੁਸੀਂ ਮੂਵੀ ਦੇਖ ਕੇ ਆਏ ਹੋ, ਕੀ ਕਹਿਣਾ ਚਾਹੋਗੇ ਮੂਵੀ ਬਾਰੇ? ਕਿੱਦਾਂ ਦੀ ਲੱਗੀ ਤੁਹਾਨੂੰ ਮੂਵੀ?
ਫੂਲੇ ਮੂਵੀ ਮੈਂ ਕਹਿੰਦਾ ਸਿਰਫ SC, ST, OBC ਨੂੰ ਨਹੀਂ, ਬ੍ਰਾਹਮਣਸ ਨੂੰ ਵੀ ਦੇਖਣੀ ਚਾਹੀਦੀ ਹੈ, ਕਿਉਂਕਿ ਇਸ ਫਿਲਮ 'ਚ ਜੋ ਦਿਖਾਇਆ ਗਿਆ ਹੈ ਕਿ ਬ੍ਰਾਹਮਣਸ ਤੋਂ ਹੀ ਸਟਾਰਟ ਕੀਤਾ ਉਹਨਾਂ ਨੇ, ਜੋਤੀਬਾ ਫੂਲੇ ਤੇ ਸਾਵਿਤਰੀ ਬਾਈ ਫੂਲੇ ਜੀ ਨੇ ਜੋ ਸਿੱਖਿਆ ਸਟਾਰਟ ਕੀਤੀ ਹੈ, ਉਹ ਬ੍ਰਾਹਮਣਸ ਦੀ ਬੇਟੀਆਂ ਤੋਂ ਸਟਾਰਟ ਕੀਤੀ ਹੈ। ਤੇ ਉਸ ਤੋਂ ਬਾਅਦ ਅਦਰ ਕਾਸਟ ਦੀ ਜੋ ਬੇਟੀਆਂ ਸੀ, ਲੜਕੀਆਂ ਸੀ, ਉਹਨਾਂ ਨੂੰ ਬਾਅਦ 'ਚ ਸਿੱਖਿਆ ਮਿਲੀ ਹੈ। ਤੇ ਇਹ ਇਸ 'ਚ ਸਿਰਫ ਇੱਕ ਸਮਾਜ ਨੇ ਨਹੀਂ, ਬ੍ਰਾਹਮਣ ਸਮਾਜ, ਮੁਸਲਿਮ ਸਮਾਜ ਨੇ ਵੀ ਇਸ 'ਚ ਸਹਿਯੋਗ ਦਿਆ।
ਸਰ, ਇੱਕ ਇਹਦੇ 'ਚ ਮਤਲਬ ਬ੍ਰਾਹਮਣ ਸਮਾਜ ਹੈ ਜਿਹੜਾ, ਉਹ ਇਹਦਾ ਵਿਰੋਧ ਵੀ ਬਹੁਤ ਕੀਤਾ ਹੈ ਇਸ ਮੂਵੀ ਦਾ, ਉਸ ਦਾ ਕਿਆ ਕਰਨਾ ਹੈ ਵਿਰੋਧ ਕਰਨ ਦਾ?
ਉਹਨਾਂ ਦਾ ਜੋ ਵਿਰੋਧ ਹੈ, ਨਿਰਥਕ ਹੈ। ਉਹਨਾਂ ਨੂੰ ਚਾਹੀਦਾ ਕਿ ਇਸ ਦਾ ਸਹਿਯੋਗ ਕਰਨ, ਕਿਉਂਕਿ ਇਸ 'ਚ ਦੋ ਬ੍ਰਾਹਮਣਸ ਵੀ ਹੈ ਜਿਨ੍ਹਾਂ ਨੇ ਸਾਵਿਤਰੀ ਬਾਈ ਫੂਲੇ ਤੇ ਫੂਲੇ ਜੀ ਦਾ ਸਹਿਯੋਗ ਕੀਤਾ। ਉਹਨਾਂ ਦੀ ਮਦਦ ਨਾਲ ਹੀ ਉਹਨਾਂ ਦਾ ਜੋ ਮਿਸ਼ਨ ਸੀ, ਉਹ ਪੂਰਾ ਹੋਇਆ। ਤਾਂ ਬ੍ਰਾਹਮਣ ਸਮਾਜ ਨੂੰ ਤਾਂ ਇਸ ਵਾਸਤੇ ਗਰਵ ਹੋਣਾ ਚਾਹੀਦਾ ਤੇ ਉਹਨਾਂ ਦੇ ਸਮਾਜ ਦੇ ਲੋਕਾਂ ਨੇ ਵੀ ਇਸ 'ਚ ਮਦਦ ਕੀਤੀ ਹੈ, ਸਹਾਇਤਾ ਕੀਤੀ ਹੈ।
ਮੈਮ, ਬੋਲੋਗੇ ਕੁਛ?
Thank you, ਬੜੀ ਅੱਛੀ ਫਿਲਮ ਸੀ।
ਹਾਂਜੀ ਸਰ, ਕੀ ਕਹਿਣਾ ਚਾਹੋਗੇ? ਮੂਵੀ ਦੇਖੀ ਹੈ ਸਰ
ਇਹਦੇ ਨਾਲ ਜਿਹੜਾ ਸਾਡਾ ਸਮਾਜ ਹੈ, ਉਹ ਜਾਗੇਗਾ। ਜਦੋਂ ਤੱਕ ਸਾਡਾ ਸਮਾਜ ਨਹੀਂ ਜਾਗਦਾ, ਮੋਟੀਵੇਟ ਨਹੀਂ ਹੋਏਗਾ, ਉਦੋਂ ਤੱਕ ਜਿਹੜੇ ਸਾਡਾ ਸਮਾਜ ਕੋਈ ਸੇਧ ਨਹੀਂ ਲੈ ਸਕਦਾ। ਇਹ ਜਿਹੜੀ ਜੋਤੀਬਾ ਫੂਲੇ ਫਿਲਮ ਬਣੀ ਹੈ, ਮੈਂ ਸੋਚਦਾ ਕਿ ਇਹ ਫਿਲਮ ਸਾਡੇ ਸਮਾਜ ਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਵੱਡੀ ਤਬਦੀਲੀ ਲੈ ਕੇ ਆਏਗੀ, ਕਿਉਂਕਿ ਇਹ ਜਿਹੜਾ ਸਮਾਜ ਹੈ, ਇਹ ਸਦੀਆਂ ਤੋਂ ਦਬਾਇਆ ਗਿਆ, ਇਸ ਨੂੰ ਲਤਾੜਿਆ ਗਿਆ ਔਰ ਇਸ ਨੂੰ ਨਿਪੀੜਿਆ ਗਿਆ ਬਹੁਤ ਬੁਰੀ ਤਰ੍ਹਾਂ। ਜਿਵੇਂ ਜਿਵੇਂ ਸਾਡੇ ਬਜ਼ੁਰਗਾਂ ਨੇ ਕੁਰਬਾਨੀਆਂ ਕੀਤੀਆਂ ਔਰ ਇਤਿਹਾਸ ਰਚਿਆ, ਇਹ ਜਿਹੜੀਆਂ ਫਿਲਮਾਂ ਨੇ ਉਸ ਇਤਿਹਾਸ ਨੂੰ ਦਰਸਾਉਂਦੀਆਂ ਨੇ, ਕਿਉਂਕਿ ਜਿਹੜਾ ਹੁਣ ਬਹੁਤ ਜਿਹੜਾ ਸਮਾਜ ਹੈ, ਉਹ ਬਹੁਤ ਬਿਜੀ ਸਮਾਜ ਹੈ। ਇਸ ਤਰ੍ਹਾਂ ਦੇ ਬਿਜੀ ਸਮਾਜ ਦੇ ਵਿੱਚ ਸਾਡੇ ਜਿਹੜੇ ਬੱਚੇ ਆ, ਉਹ ਇਤਿਹਾਸ ਨੂੰ ਭੁੱਲਦੇ ਜਾ ਰਹੇ ਆ ਔਰ ਸਾਡੇ ਮਾਣ ਮੱਤੇ ਇਤਿਹਾਸ ਨਾਲੋਂ ਟੁੱਟਦੇ ਜਾ ਰਹੇ ਆ। ਜੇਕਰ ਇਸ ਤਰ੍ਹਾਂ ਦੀਆਂ ਜਿਹੜੀਆਂ ਫਿਲਮਾਂ ਉਹ ਬਣਦੀਆਂ ਜਾਣਗੀਆਂ, ਤਾਂ ਜਿਹੜੇ ਸਾਡੀ ਜਿਹੜੀ ਕੌਮ ਹੈ, ਸਾਡੀ ਜਿਹੜੀ ਸੁਸਾਇਟੀਜ਼ ਨੇ, ਉਹ ਸਮਾਜ ਨੂੰ ਜਾਣਨਗੀਆਂ ਅਤੇ ਉਹਨਾਂ ਦੇ ਜੋ ਉਹਨਾਂ ਨੇ ਉਦੇਸ਼ ਸਿਰਜਿਆ ਸੀ ਸਾਡੇ ਬਜ਼ੁਰਗਾਂ ਨੇ, ਮੈਂ ਸੋਚਦਾ ਕਿ ਉਹ ਉਦੇਸ਼ ਪੂਰਾ ਹੋਏਗਾ।
ਧੰਨਵਾਦ ਜੀ। ਸਰ, ਕੀ ਕਹਿਣਾ ਚਾਹੋਗੇ? ਅੱਜ ਮੂਵੀ ਦੇਖੀ ਹੈ ਤੁਸੀਂ ਫੂਲੇ?
ਜਿਵੇਂ ਮਤਲਬ ਆਪਣੇ ਮਹਾਤਮਾ ਜੋਤੀਬਾ ਫੂਲੇ ਨੇ ਛੋਟੇ ਜਿਹੇ ਉੱਥੋਂ ਆਪਣਾ ਸੰਘਰਸ਼ ਸ਼ੁਰੂ ਕੀਤਾ ਸੀਗਾ, ਤਾਂ ਉਸੇ ਤਰ੍ਹਾਂ ਸਾਨੂੰ ਪਿਕਚਰ ਦੇਖ ਕੇ ਇਹਨੂੰ ਆਪਣੇ ਆਪ ਤੇ ਵੀ ਇੰਪਲੀਮੈਂਟ ਕਰਨਾ ਚਾਹੀਦਾ ਹੈ। ਜੇ ਅਸੀਂ ਮਤਲਬ ਜਿਵੇਂ ਮਹਾਤਮਾ ਜੋਤੀਬਾ ਫੂਲੇ ਨੇ, ਉਹਨਾਂ ਨੇ ਤੇ ਬਾਬਾ ਸਾਹਿਬ ਅੰਬੇਡਕਰ ਜੀ ਨੇ ਸਾਨੂੰ ਰਿਜ਼ਰਵੇਸ਼ਨ ਦਵਾਈ ਹੈ ਤੇ ਉਸ ਦਾ ਅਸੀਂ ਫਾਇਦਾ ਲੈ ਕੇ ਆਪਣੇ ਘਰਾਂ ਦੇ ਵਿੱਚ ਬੈਠ ਜਾਂਦੇ ਹਾਂ ਤੇ ਉਹਦਾ ਫਾਇਦਾ ਚੱਕ ਕੇ ਆਪਾਂ ਆਪਣੇ ਗੁਆਂਢੀ ਨੂੰ ਵੀ ਆਪਣਾ ਉੱਚਾ ਚੱਕਣਾ ਹੈ। ਜਿਹੜਾ ਨਹੀਂ ਐਜੂਕੇਸ਼ਨ ਲੈ ਸਕਦਾ, ਉਹਨੂੰ ਵੀ ਪੜ੍ਹਾਉਣਾ ਜਾ ਕੇ। ਇੱਥੇ ਮਤਲਬ ਅਸੀਂ ਇਹਨਾਂ ਦੇ ਰਿਣੀ ਆ, ਪ੍ਰਧਾਨ ਜੀ ਦੇ ਤੇ ਸਾਰੇ ਸਮਾਜ ਦੇ ਰਿਣੀ ਆ, ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ, ਸਾਡੇ ਡਾਇਰੈਕਟਰ ਦੇ ਵੀ ਰਿਣੀ ਆ। ਧੰਨਵਾਦ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਅੱਜ ਬੜੀ ਖੁਸ਼ੀ ਹੋਈ ਹੈ ਜੀ ਸਾਨੂੰ, ਅਸੀਂ ਫੂਲੇ ਫਿਲਮ ਦੇਖਣ ਆਏ ਸੀ। ਸਾਡੇ ਸਮਾਜ ਨੇ ਵੱਧ ਚੜ੍ਹ ਕੇ ਇਸ ਫਿਲਮ ਨੂੰ ਦੇਖਿਆ ਹੈ ਤੇ ਹਾਊਸਫੁੱਲ ਰਿਹਾ ਸਾਡਾ। ਸਾਨੂੰ ਬੜੀ ਖੁਸ਼ੀ ਇਸ ਗੱਲ ਦੀ ਕਿ ਲੋਕਾਂ ਨੇ ਇਸ ਫਿਲਮ ਨੂੰ ਸਮਝਿਆ ਹੈ। ਜੋ ਸਾਡੀ ਇੱਕ ਕੋਸ਼ਿਸ਼ ਸੀ ਕਿ ਅਸੀਂ ਆਪਣਾ ਇਤਿਹਾਸ ਆਪਣੇ ਸਮਾਜ ਨੂੰ ਦੱਸ ਸਕੀਏ, ਉਹ ਅਸੀਂ ਇਸ 'ਚ ਕਾਮਯਾਬ ਹੁੰਦੇ ਦਿਖ ਰਹੇ ਹਾਂ ਅਸੀਂ, ਕਿਉਂਕਿ ਜਿਹੜੇ ਲੋਕ ਨਿਕਲ ਕੇ ਜਾ ਰਹੇ ਹੈ ਅਲੱਗ-ਅਲੱਗ ਪਿੰਡਾਂ ਤੋਂ, ਸ਼ਹਿਰਾਂ ਤੋਂ ਤੇ ਅਲੱਗ-ਅਲੱਗ ਕਸਬਿਆਂ ਤੋਂ ਆਏ ਹੋਏ ਲੋਕ ਹੈ ਸਾਰੇ। ਜਿਹੜੀ ਅਸੀਂ ਟਿਕਟਾਂ ਵਿਤਰਿਤ ਕੀਤੀ ਸੀਗੀ, ਉਸ ਦੇ ਤਹਿਤ ਆ ਕੇ ਲੋਕਾਂ ਨੇ ਫਿਲਮ ਦੇਖਿਆ। ਸਾਨੂੰ ਬੜੀ ਖੁਸ਼ੀ ਹੈ ਕਿ ਸਾਡਾ ਸਮਾਜ ਜਾਗ ਰਿਹਾ ਹੈ ਤੇ ਆਸ ਕਰਦਾ ਕਿ ਅੱਗੇ ਵੀ ਜਾਗਦਾ ਰਹੇਗਾ, ਕਿਉਂਕਿ ਸਾਡੇ ਮਹਾਂਪੁਰਸ਼ਾਂ ਸਾਨੂੰ ਜਗਾ ਕੇ ਹੀ, ਜਗਾਉਣ ਦੀ ਗੱਲ ਕੀਤੀ ਸੀਗੀ ਕਿ ਜੇ ਜਾਗੋਗੇ ਤਾਂ ਹੀ ਇਕੱਠੇ ਰਹੋਗੇ ਤਾਂ ਬਚੋਗੇ, ਨਹੀਂ ਤਾਂ ਫਿਰ ਜੋ ਅੱਗੇ ਹੁੰਦਾ ਰਿਹਾ ਇਤਿਹਾਸ ਉਹ ਤੁਹਾਡੇ ਨਾਲ ਹੋਣ ਨੂੰ ਤਿਆਰ ਹੈ।
ਠੀਕ ਹੈ ਸਰ, ਤੁਸੀਂ ਕੀ ਕਹੋਗੇ, ਅੱਜ ਮੂਵੀ ਦੇਖੀ ਹੈ?
ਬਹੁਤ ਅੱਛਾ ਲੱਗਿਆ ਜੀ। ਅੱਜ ਹਾਊਸ ਫੁੱਲ ਗਿਆ ਹੈ। ਪ੍ਰਾਈਮ ਥੀਏਟਰ ਦੇ ਵਿੱਚ ਅਸੀਂ ਖੜ੍ਹੇ ਹਾਂ। ਰਜਿੰਦਰ ਵਾਲਮੀਕੀ ਜੀ ਦੇ ਸਹਾਰੇ ਇਹਨਾਂ ਨੇ ਇੱਕ ਉਪਰਾਲਾ ਕੀਤਾ ਕਿ ਜੋ ਫੂਲੇ ਫਿਲਮ ਹੈ, ਉਹਨੂੰ ਆਪਾਂ ਪੂਰੇ ਸਮਾਜ ਨੂੰ ਦਿਖਾਈਏ ਕਿ ਸਾਡੇ ਪੁਰਾਣੇ ਸਮਾਜ ਦੇ ਨਾਲ ਸਿੱਖਿਆ ਦੇ ਨਾਂ ਦੇ ਉੱਤੇ ਕਿਸ ਤਰ੍ਹਾਂ ਵਿਤਕਰਾ ਹੋਇਆ, ਪਾਣੀ ਦੇ ਨਾਂ ਦੇ ਉੱਤੇ ਕਿਸ ਤਰ੍ਹਾਂ ਵਿਤਕਰਾ ਹੋਇਆ। ਜੋਤੀ ਰਾਓ ਫੂਲੇ ਜੀ ਨੇ ਜੋ ਸੰਘਰਸ਼ ਕੀਤਾ, ਉਸ ਸੰਘਰਸ਼ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ ਤੇ ਅਸੀਂ ਸਮਾਜ ਨੂੰ ਇਹੀ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਇਹੋ ਜਿਹੀ ਫਿਲਮਾਂ ਬਣਾਇਆ ਕਰੋ ਤੇ ਦੇਖਿਆ ਕਰੋ ਤੇ ਇਹਨਾਂ ਦੀ ਸਪੋਰਟ ਕਰਿਆ ਕਰੋ। ਬਹੁਤ ਬਹੁਤ ਧੰਨਵਾਦ।
ਕੀ ਕਹਿਣਾ ਚਾਹੋਗੇ ਜੀ?
ਜੈ ਭੀਮ, ਜੈ ਭਾਰਤ, ਜੈ ਜੋਤੀਬਾ ਫੂਲੇ, ਜੈ ਕ੍ਰਾਂਤੀ। ਮੈਂ ਅੱਜ ਇੱਕ ਮੂਵੀ ਦੇਖਣ ਆਏ ਸੀਗੇ ਇੱਥੇ ਜੋਤੀਬਾ ਫੂਲੇ ਜੀ, ਤੇ ਮੈਂ ਜਦੋਂ ਇਹ ਮੂਵੀ ਰਿਲੀਜ਼ ਹੋਈ ਹੈ, ਮੈਂ ਉਦੋਂ ਦਾ ਇੱਕ ਗੱਲ ਸੋਚ ਰਿਹਾ ਕਿ ਇਹ ਮੂਵੀ ਦਾ ਨਾਮ ਸਿਰਫ ਫੂਲੇ ਕਿਉਂ ਰੱਖਿਆ ਗਿਆ ਹੈ, ਜਾਂ ਜੋਤੀਬਾ ਫੂਲੇ ਹੋ ਸਕਦਾ ਸੀ, ਸਾਵਿਤਰੀ ਬਾਈ ਫੂਲੇ। ਉਸ ਤੋਂ ਬਾਅਦ ਫਿਰ ਮੈਂ ਸੋਚਿਆ ਕਿ ਇਹ ਜਿਹੜੀ ਮੂਵੀ ਹੈ, ਇਹ ਸਿਰਫ ਜੋਤੀਬਾ ਫੂਲੇ ਜੀ ਦੀ ਮੂਵੀ ਆਪਣਾ ਜੀਵਨ ਤੇ ਆਧਾਰਿਤ ਨਹੀਂ, ਇਹ ਸਾਵਿਤਰੀ ਬਾਈ ਫੂਲੇ ਜੀ ਦੀ ਜੀਵਨ ਤੇ ਵੀ ਆਧਾਰਿਤ ਹੈ। ਇਸ ਕਰਕੇ ਇਸ ਮੂਵੀ ਨੂੰ ਇੱਕ ਸਿਰਫ ਜੋਤੀਬਾ ਫੂਲੇ ਜੀ ਜਾਂ ਸਾਵਿਤਰੀ ਬਾਈ ਫੂਲੇ ਜੀ ਦਾ ਨਾਮ ਨਾ ਦੇ ਕੇ ਇਹਨਾਂ ਨੂੰ ਦੋਨਾਂ ਦਾ ਨਾਮ ਦਿੱਤਾ ਗਿਆ ਹੈ, ਕਿਉਂਕਿ ਅਗਰ ਜੋਤੀਬਾ ਫੂਲੇ ਜੀ ਆਪਣੇ ਸੰਘਰਸ਼ 'ਚ ਕਾਮਯਾਬ ਹੋਏ ਹੈ ਤਾਂ ਉਹਨਾਂ ਦੇ ਪਿੱਛੇ ਕਿਤੇ ਨਾ ਕਿਤੇ ਮਾਤਾ ਸਾਵਿਤਰੀ ਬਾਈ ਫੂਲੇ ਜੀ ਦਾ ਬਹੁਤ ਵੱਡਾ ਹੱਥ ਹੈ, ਕਿਉਂਕਿ ਇੱਕ ਇਨਸਾਨ ਉਦੋਂ ਹੀ ਅੱਗੇ ਵੱਧ ਸਕਦਾ ਹੈ ਜਦੋਂ ਉਹਦੇ ਨਾਲ ਇੱਕ ਇਸਤਰੀ ਦਾ ਹੱਥ ਹੋਵੇ।
ਸਮਾਜ ਨੂੰ ਕਿਆ ਸੰਦੇਸ਼ ਦੇਣਾ ਚਾਹੋਗੇ?
ਮੈਂ ਸਮਾਜ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਜੀ, ਜਿਵੇਂ ਸਾਡੇ ਰਹਿਬਰਾਂ ਨੇ ਸਾਨੂੰ ਇੱਕ ਹੋਣ ਦੀ ਤੇ ਸਾਥ ਚੱਲਣ ਦੀ ਸਿੱਖਿਆ ਦਿੱਤੀ ਹੈ, ਅਸੀਂ ਇਸ ਸਿੱਖਿਆ ਨੂੰ ਵੱਧ ਤੋਂ ਵੱਧ ਆਪਣੇ ਜੀਵਨ ਤੇ ਲਾਗੂ ਕਰੀਏ ਤੇ ਆਪਣੇ ਬੱਚਿਆਂ ਨੂੰ ਵੀ ਇਹ ਗੱਲ ਤੇ ਸਿਖਾਈਏ। ਜਿਵੇਂ ਅੱਜ ਸਾਡੇ ਤੇ ਪਹਿਲਗਾਮ ਹਮਲਾ ਹੋਇਆ, ਉਹ ਇੱਕ ਨਫ਼ਰਤੀ ਹਮਲਾ ਸੀਗਾ। ਅਸੀਂ ਉਹਨੂੰ ਦੇਖ ਕੇ ਆਪਣੀ ਨਫ਼ਰਤ ਫੈਲਾ ਲਈ ਹੈ ਜਾਂ ਆਪਾਂ ਇੱਕ ਦੂਸਰੇ ਤੋਂ ਟੁੱਟ ਗਏ ਹਾਂ। ਇਹ ਕਿਤੇ ਨਾ ਕਿਤੇ ਸਾਡੀ ਜਿਹੜੀ ਐਜੂਕੇਸ਼ਨ ਹੈ, ਇਹ ਘੱਟ ਐਜੂਕੇਸ਼ਨ ਕਹਿ ਲਓ ਜਾਂ ਸਮਾਜ ਦੇ ਹੋਏ ਫੈਲਾਏ ਹੋਏ ਜਿਹੜੀ ਨਫ਼ਰਤ ਹੈ ਉਹ ਕਹਿ ਲਓ। ਸੋ ਸਾਨੂੰ ਪੜ੍ਹੋ, ਜੁੜੋ, ਸੰਘਰਸ਼ ਕਰੋ ਤੇ ਖਰੇ ਉਤਰਨਾ ਚਾਹੀਦਾ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਕੀ ਕਹਿਣਾ ਚਾਹੋਗੇ ਵੀਰ ਜੀ, ਫੂਲੇ ਮੂਵੀ ਦੇਖੀ ਅੱਜ?
ਹਾਂਜੀ, ਅੱਜ ਆਪਾਂ ਪ੍ਰਾਈਮ ਸਿਨੇਮੇ 'ਚ ਖੜੇ ਹਾਂ ਜੀ। ਅੱਜ ਆਪਣਾ ਹਾਊਸ Prime cinema.
ਕਿੱਥੇ ਖੜੇ ਹੋ? ਕਿਹੜੀ ਜਗ੍ਹਾ?
Prime cinema.
Rajpura.
Rajpura ਜੀ। ਤਾਂ ਅੱਜ ਆਪਾਂ ਫੂਲੇ ਪਿਕਚਰ ਦੇਖੀ ਹੈ ਜੀ। ਉਹਦੇ 'ਚ ਸਮਾਜ ਬਾਰੇ ਜੋ ਗੱਲਾਂ ਬਾਤਾਂ ਦੇਖਣ ਨੂੰ ਮਿਲੀਆਂ ਵੀ ਸਮਾਜ ਨੇ ਕਿੱਦਾਂ ਸੰਘਰਸ਼ ਕਰਿਆ, ਕਿੱਦਾਂ ਆਪਾਂ ਮਤਲਬ ਕਿ ਪਾਣੀ ਪੀਣ ਤੱਕ ਦੀ ਆਗਿਆ ਨਹੀਂ ਸੀਗੀ।
ਹਾਂਜੀ ਹਾਂਜੀ
ਤੇ ਕਿੱਦਾਂ ਸੰਘਰਸ਼ ਕਰਕੇ ਆਪਾਂ ਇੱਥੇ ਤੱਕ ਪਹੁੰਚੇ ਹਾਂ। ਤਾਂ ਬਾਕੀ ਆਪਾਂ ਸਮਾਜ ਨੂੰ ਇਹੀ ਕਹਿਣਾ ਚਾਹਾਂਗੇ, ਪੜੋ, ਜੁੜੋ, ਸੰਘਰਸ਼ ਕਰੋ। ਧੰਨਵਾਦ ਜੀ।